1 ਜੂਨ ਨੂੰ ਲੋਕ ਸਭਾ ਚੋਣਾਂ ਨੇ, ਜੀ ਹਾਂ, ਤੇ ਹਰ ਸਿਆਸੀ ਪਾਰਟੀ ਦੇ ਉਮੀਦਵਾਰ ਚੋਣ ਪ੍ਰਚਾਰ ਦੇ ਲਈ ਉਤਰੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਉਮੀਦਵਾਰਾਂ ਦੇ ਨਾਲ ਉਹਨਾਂ ਦੇ ਘਰ ਦੇ ਵੀ ਚੋਣ ਮੈਦਾਨ 'ਚ ਉਤਰੇ ਹੋਏ ਨੇ ਤੇ ਪਾਰਟੀ ਨੂੰ ਸਮਰਥਨ ਦੇਣ ਦੀ ਗੱਲ ਕਰ ਰਹੇ ਨੇ। ਜੀ ਹਾਂ, ਜਿਸ ਪਾਰਟੀ ਤੋਂ ਉਮੀਦਵਾਰ ਉਹਨਾਂ ਨੇ ਖੜਾ ਕੀਤਾ ਹੈ, ਉਹ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਪੁਰਜ਼ੋਰ ਲਗਾ ਰਹੇ ਨੇ। ਉਧਰ ਹੀ ਗੱਲ ਕਰ ਲਈਏ ਸੰਗਰੂਰ ਹਲਕੇ ਦੀ, ਤਾਂ ਸੰਗਰੂਰ ਹਲਕੇ ਨੂੰ ਮੁੜ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਵੀ ਕੋਈ ਕਸਰ ਨਹੀਂ ਛੱਡਣਾ ਚਾਹੁੰਦਾ। ਇਸੇ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਮੈਦਾਨ 'ਚ ਨਿੱਤਰ ਆਏ ਨੇ, ਜਿਨ੍ਹਾਂ ਵੱਲੋਂ ਪਿੰਡ-ਪਿੰਡ ਜਾ ਕੇ ਆਪਣੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਦੌਰਾਨ ਗੁਰਪ੍ਰੀਤ ਕੌਰ ਨੇ ਆਪਣੀ ਸਰਕਾਰ ਦੇ ਕੰਮ ਗਿਣਾਉਂਦਿਆਂ ਭਰੋਸਾ ਦਿਵਾਇਆ ਕਿ ਜਲਦ ਹੀ ਮਾਨ ਸਰਕਾਰ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਵਾਲਾ ਵਾਅਦਾ ਪੂਰਾ ਕਰੇਗੀ ਅਤੇ ਹੋਰ ਵਾਅਦੇ ਵੀ ਪੂਰੇ ਕਰਨਗੇ। ਇਸ ਤੋਂ ਇਲਾਵਾ ਡਾਕਟਰ ਗੁਰਪ੍ਰੀਤ ਨੇ ਵਿਰੋਧੀਆਂ ਦੀ ਰੇਲ ਬਣਾਈ, ਵਿਰੋਧੀਆਂ ਨੂੰ ਠੋਕਵੇਂ ਜਵਾਬ ਦਿੱਤੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਬੀਬੀਆਂ ਜੋ ਨੇ ਉਹਨਾਂ ਦਾ ਗੁੱਟ ਫੜ ਕੇ ਖੜ ਜਾਂਦੀਆਂ ਨੇ ਕਿ ਉਹਨਾਂ ਦਾ 1000 ਰੁਪਇਆ ਕਦੋਂ ਮਿਲੇਗਾ। ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀਆਂ ਵਡਿਆਈਆਂ ਕਰਦਿਆਂ ਉਹਨਾਂ ਨੇ ਦੱਸਿਆ ਕਿ ਇਹ ਵਾਅਦਾ ਜਲਦ ਪੂਰਾ ਕੀਤਾ ਜਾਵੇਗਾ।
ਤੁਸੀਂ ਜਾਣਦੇ ਹੋ ਕਿ ਮਗਰਲੇ 2 ਸਾਲ ਤਾਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਤੁਸੀਂ ਧੂਰੀ ਤੋਂ ਇੱਕ ਐਮਐਲਏ ਨਹੀਂ, ਇੱਕ ਮੁੱਖ ਮੰਤਰੀ ਚੁਣ ਕੇ ਭੇਜਿਆ। ਜੇ ਆਪਾਂ ਗੱਲ ਕਰ ਲਈਏ ਵਿਕਾਸ ਕਾਰਜਾਂ ਦੀ, ਧੂਰੀ ਲਈ ਮਾਨ ਸਾਹਿਬ ਨੇ ਕੀ ਕੀ ਕੰਮ ਕਰੇ ਨੇ। ਸੋ ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਟੋਲ ਪਲਾਜ਼ਾ ਸੀ, ਧੂਰੀ ਦੀ ਐਂਟਰੀ ਕਰਨੀ ਹੈ, ਇੱਕ ਪਰਚੀ ਕਟਾ ਕੇ ਆਉਣਾ ਪੈਂਦਾ ਸੀ। ਪਤਾ ਨਹੀਂ ਸੜਕ ਤਾਂ ਜਮਾਂ ਟੁੱਟੀ ਹੁੰਦੀ ਸੀ, ਕਿਹੜੀ ਗੱਲ ਦਾ ਟੋਲ ਥੋਤੋਂ ਲਈ ਜਾਂਦੇ ਸੀ, ਮੈਨੂੰ ਤਾਂ ਇਹ ਨਹੀਂ ਸੀ ਸਮਝ ਲੱਗਦੀ। ਸੋ ਪਹਿਲੇ ਆਧਾਰ ਤੇ ਉਹ ਟੋਲ ਪਲਾਜ਼ਾ ਚੱਕਿਆ ਗਿਆ। ਕੁੱਲ ਪੰਜਾਬ 'ਚ 16 ਟੋਲ ਪਲਾਜ਼ੇ ਮਾਨ ਸਾਹਿਬ ਨੇ ਬੰਦ ਕੀਤੇ ਨੇ, ਜਿਹਦੇ ਕਰਕੇ ਇੱਕ ਇੱਕ ਟੋਲ ਪਲਾਜ਼ਾ 50-50 ਲੱਖ ਰੁਪਏ 'ਚ ਆਮ ਆਦਮੀ ਨੂੰ ਪੈ ਰਿਹਾ ਸੀਗਾ, ਜਿਹੜੀਆਂ ਤੁਹਾਡੇ ਜੇਬਾਂ 'ਚੋਂ ਪੈਸਾ ਜਾ ਰਿਹਾ ਸੀਗਾ। ਸੋ ਉਹ ਬੰਦ ਕਰਾਏ। ਜਿਹੜਾ ਧੂਰੀ ਦਾ ਸੂਆ ਸੀਗਾ, ਹਮੇਸ਼ਾ ਗੱਲ ਸੁਣਨ ਨੂੰ ਮਿਲਦੀ ਸੀ ਵੀ ਸੂਆ ਢੱਕਿਆ ਜਾਵੇ ਜੀ, ਬਹੁਤ ਵੱਡੀ ਸਮੱਸਿਆ ਸੀਗੀ ਧੂਰੀ ਦੀ। ਮੈਨੂੰ ਲੱਗਦਾ ਮੇਨ ਸਮੱਸਿਆ ਹੀ ਆਹੀ ਸੀਗੀ ਕਿ ਜਿਹਦੇ ਕਰਕੇ ਬਿਮਾਰੀਆਂ ਫੈਲਦੀਆਂ ਸੀ, ਬੱਚਿਆਂ ਨਾਲ ਕਈ ਵਾਰੀ ਹਾਦਸੇ ਹੋ ਚੁੱਕੇ ਨੇ। ਹਾਂਜੀ ਬਿਲਕੁਲ। ਸੋ ਉਹ ਵੀ ਢੱਕਿਆ, ਜਿਹਦੇ ਕਰਕੇ 33 ਕਰੋੜ ਰੁਪਏ ਜਿਹਦੇ ਤੇ ਲੱਗਾ, ਤੇ ਅੱਜ ਉੱਥੇ ਮਾਵਾਂ ਭੈਣਾਂ ਸੈਰ ਵੀ ਕਰਦੀਆਂ ਨੇ, ਬੱਚੇ ਖੇਡ ਵੀ ਰਹੇ ਨੇ। ਬਾਕੀ 3-4 ਕਰੋੜ ਰੁਪਏ ਦੀ ਲਾਗਤ ਨਾਲ ਉੱਥੇ ਬਿਊਟੀਫਿਕੇਸ਼ਨ ਦਾ ਵੀ ਕੰਮ ਹੋ ਰਿਹਾ, ਬੈਂਚ ਲੱਗਣਗੇ ਤਾਂ ਜੋ ਮਾਵਾਂ ਭੈਣਾਂ ਸੈਰ ਕਰਦੀਆਂ, ਬੈਠਣਾ ਹੋਇਆ ਬੈਠ ਸਕਣ, ਬੱਚੇ ਖੇਡ ਸਕਣ। ਸੋ ਇਹੋ ਜਿਹੇ ਕੰਮ। ਸਿਵਲ ਹਸਪੀਟਲ ਦੀ ਜੇ ਆਪਾਂ ਗੱਲ ਕਰ ਲਈਏ, ਇੱਕ ਰੈਫਰਲ ਸੈਂਟਰ ਬਣਿਆ ਹੋਇਆ ਸੀਗਾ। ਹਮੇਸ਼ਾ ਮਰੀਜ਼ ਨੂੰ ਇੱਥੋਂ ਭੇਜਣਾ ਹੀ ਪੈਂਦਾ ਸੀ। ਕੋਈ ਕਹਿੰਦਾ ਸੀ ਡੀਐਮਸੀ ਲੈ ਜਾਓ, ਕੋਈ ਕਹਿੰਦਾ ਸੀ ਰਜਿੰਦਰਾ ਲੈ ਜਾਓ, ਇੱਥੇ ਇਲਾਜ ਨਹੀਂ ਹੋਣਾ, ਇੱਥੇ ਬਚਣਾ ਨਹੀਂ। ਸੋ ਮਾਨ ਸਾਹਿਬ ਨੇ 22 ਕਰੋੜ ਰੁਪਈਆ ਸਿਵਲ ਹਸਪੀਟਲ ਨੂੰ ਦਿੱਤਾ ਤਾਂ ਜੋ ਜਿਹੜੇ ਸਾਡੇ ਧੀਆਂ ਪੁੱਤ ਨੇ ਉਹਨਾਂ ਦਾ ਇਲਾਜ ਇੱਥੇ ਹੋ ਸਕੇ, ਜਿਹੜੇ ਤੁਹਾਡਾ ਪੈਸਾ ਆਮ ਆਦਮੀ ਦਾ ਉਹ ਬਚ ਸਕੇ। ਸੋ ਇੱਥੇ ਵਧੀਆ ਤੋਂ ਵਧੀਆ ਆਧੁਨਿਕ ਮਸ਼ੀਨਾਂ ਵੀ ਤੇ ਵਧੀਆ ਸਪੈਸ਼ਲਿਸਟ ਡਾਕਟਰ ਵੀ ਮੁਹੱਈਆ ਕਰਾਏ ਜਾਣਗੇ। ਇਹ ਮਾਨ ਸਾਹਿਬ ਦੀ ਸੋਚ ਹੈ। ਆਪਾਂ ਨੂੰ ਸਭ ਨੂੰ ਪਤਾ ਕਿ 1 ਤਰੀਕ ਨੂੰ ਆਉਣ ਵਾਲੀ ਨੂੰ ਲੋਕ ਸਭਾ ਚੋਣਾਂ ਨੇ। ਆਪਾਂ ਜਾਣਦੇ ਹਾਂ ਕਿ ਚੰਗੇ ਮਾੜੇ 'ਚ ਫਰਕ ਵੀ ਆਪਾਂ ਜਾਣਦੇ ਹਾਂ। ਆਪਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ ਵੀ ਚੰਗੇ ਮਾੜੇ 'ਚ ਫਰਕ ਕਰੀਏ। ਤੁਹਾਨੂੰ ਸਭ ਨੂੰ ਪਤਾ ਹੈ ਪੁਰਾਣੀਆਂ ਸਰਕਾਰਾਂ ਨੇ ਇੱਥੇ ਕੋਈ ਗੌਰ ਨਹੀਂ ਕੀਤਾ ਧੂਰੀ ਤੇ।
ਜਦੋਂ ਦੇਖਿਆ ਆ ਕੇ, ਮੈਂ ਵੀ ਦੇਖਿਆ ਤੇ ਮੈਨੂੰ ਬਹੁਤ ਦਿਲ ਨੂੰ, ਕਈ ਥਾਵਾਂ ਤੇ ਤਾਂ ਜਾਂਦੀ ਸੀ ਤੇ ਲੋਕ ਵਾਰਡਾਂ 'ਚ ਮਿਲ ਕੇ ਕਹਿੰਦੇ ਸੀ ਵੀ ਪੀਣ ਵਾਲਾ ਪਾਣੀ ਨਹੀਂ ਹੈਗਾ ਜੀ, ਪਾਣੀ ਮੁਹੱਈਆ ਕਰਾਇਆ ਜਾਵੇ। ਸੋ ਇਹੋ ਜਿਹੇ ਛੋਟੇ ਛੋਟੇ ਕੰਮ ਨੇ ਕਿ ਮਗਰਲੇ 70 ਸਾਲਾਂ ਤੋਂ ਇਹ ਲੋਕ ਇਹ ਕੰਮ ਕਰ ਨਹੀਂ ਸੀ ਸਕਦੇ। ਪਾਣੀ, ਖਾਣਾ, ਇਹ ਤਾਂ ਬੇਸਿਕ ਨੀਡਸ ਨੇ ਜਿਹਨੂੰ ਆਪਾਂ ਕਹਿੰਦੇ ਆ। ਸੋ ਇਹੋ ਜਿਹੇ ਕੰਮ ਜਦੋਂ ਮੈਂ ਮਾਨ ਸਾਹਿਬ ਨੂੰ ਜਾ ਕੇ ਕਿਹਾ, ਮੈਂ ਕਿਹਾ ਮੇਰੇ ਦਿਲ ਨੂੰ ਕੁਝ ਹੁੰਦਾ ਹੈ ਜਦੋਂ ਬੀਬੀਆਂ ਆ ਕੇ ਕਹਿੰਦੀਆਂ ਨੇ ਵੀ ਪੁੱਤ ਸਾਨੂੰ ਪਾਣੀ ਵੀ ਨਹੀਂ ਮਿਲਦਾ, ਕਿਸੇ ਘਰੋਂ ਮੰਗਣਾ ਪੈਂਦਾ, ਕਈ ਵਾਰੀ ਟੂਟੀ ਨਹੀਂ ਆਉਂਦੀ। ਸੋ ਇਹੋ ਜਿਹੇ ਛੋਟੇ ਛੋਟੇ ਕੰਮ ਨੇ ਤਾਂ ਜੇ ਸਰਕਾਰ ਦੀ ਨੀਅਤ ਹੋਵੇ ਸੱਚੀ ਤੇ ਇਹ ਕੰਮ ਕੋਈ ਬਹੁਤ ਵੱਡੇ ਨਹੀਂ ਹੈਗੇ, ਖਜ਼ਾਨੇ ਭਰੇ ਹੁੰਦੇ ਨੇ ਜੀ। ਨੀਅਤ ਤੇ ਦਿਲ ਸਾਫ਼ ਹੋਣਾ ਚਾਹੀਦਾ, ਲਾਲਚ ਜਿਹੜਾ ਉਹ ਘੱਟ ਤੋਂ ਘੱਟ ਹੋਣਾ ਚਾਹੀਦਾ। ਸੋ ਮਾਨ ਸਾਹਿਬ ਨੇ ਕਦੇ ਰੁਪਈਏ ਦਾ ਲਾਲਚ ਨਹੀਂ ਕਰਿਆ। ਮੈਨੂੰ ਲੱਗਦਾ ਜਿੰਨਾ ਪੈਸਾ ਆਉਂਦਾ ਸਾਰੇ ਤੁਹਾਨੂੰ ਦਿਖਦਾ ਹੀ ਉਹ ਇੱਥੇ ਹੀ ਲੱਗਦਾ। ਕੋਈ ਸਾਡੇ ਖਜ਼ਾਨੇ ਘਰ ਦੇ ਨਹੀਂ ਕਦੇ ਭਰੇ। ਸਾਡੇ ਘਰ ਤਾਂ ਉਹੀ ਹਾਲਾਤ ਨੇ ਜੋ ਪਹਿਲਾਂ ਤੋਂ ਸੀਗੇ। ਕਈ ਵਾਰੀ ਅਜੇ ਵੀ ਐ ਹੋ ਜਾਂਦਾ ਵੀ ਹਾਲਾਤ ਔਖੇ ਨੇ, ਪਰ ਫਿਰ ਵੀ ਸਾਰ ਲਈਦਾ ਕਿ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ, ਇਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ ਕਿਤੇ ਵੀ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਅਪੀਲ ਹੈ, ਸਪੈਸ਼ਲੀ ਮਾਵਾਂ ਨੂੰ, ਭੈਣਾਂ ਨੂੰ, ਮੈਂ ਵੇਖ ਰਹੀ ਹਾਂ ਵੀ 1000 ਰੁਪਏ ਦੀ ਆਸ ਹੁੰਦੀ ਹੈ ਵੀ ਮਾਨ ਸਾਹਿਬ ਨੇ ਵਾਅਦਾ ਕਰਿਆ ਸੀ 1000, ਅਜੇ ਤੱਕ ਆਇਆ ਨਹੀਂ। ਸੋ ਇਹ ਵੀ ਮਾਨ ਸਾਹਿਬ ਦਾ ਕਹਿਣਾ ਹੈ ਵੀ ਜਲਦ ਤੋਂ ਜਲਦ ਇਹ 1000 ਰੁਪਏ ਵਾਲਾ ਜਿਹੜਾ ਵਾਅਦਾ ਉਹ ਵੀ ਪੂਰਾ ਕਰਨਗੇ। ਬਾਕੀ ਮੈਂ ਤੁਹਾਡੀ ਸਿਫਾਰਿਸ਼ ਕਰਨ ਨੂੰ ਬੈਠੀ ਹਾਂ, ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਵੀ ਮੈਨੂੰ 1000 ਰੁਪਏ ਲਾਗੂ ਕਰ ਦਿਓ ਤਾਂ ਮੈਂ ਜਾਇਆ ਕਰੂੰ, ਨਹੀਂ ਬੀਬੀਆਂ ਮੇਰਾ ਗੁੱਟ ਫੜ ਲੈਂਦੀਆਂ ਨੇ ਵੀ 1000 ਕਦ ਦਓਗੇ। ਸੋ ਇਹ ਵੀ ਜਲਦ ਤੋਂ ਜਲਦ ਮਾਨ ਸਾਹਿਬ ਕਹਿੰਦੇ ਪੂਰਾ ਹੋਊਗਾ, ਤੁਹਾਡਾ ਜਿਹੜਾ ਹਜ਼ਾਰ ਹਜ਼ਾਰ ਹੈ, ਤੁਹਾਡੇ ਭਰਾ ਨੇ ਜਿਹੜਾ ਵਾਅਦਾ ਕਰਿਆ ਉਹ ਪੂਰਾ ਕਰੂਗਾ।
Subscribe to One India channel and never miss an update.